ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਵੀ ਫਿਰੋਜ਼ਪੁਰ ਪੈਂਦੀ ਹੈ। ਤੇ ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਆਪਾਂ, ਵਪਾਰ ਦਾ ਕੰਮ ਕਰਦੇ ਆ, ਪਰ ਜਿਹੜੇ ਪਸ਼ੂ ਤੁਹਾਨੂੰ ਦਿਖਾਉਣ ਲੱਗੇ ਬੜੇ ਕੁਆਲਿਟੀ ਵਾਲੇ, ਮਤਲਬ ਕਿ 14-15 ਲੀਟਰ ਵਾਲੇ ਮਹੀਆਂ ਬਾਈਆਂ ਕੋਲ, ਤੇ ਰੇਟ ਵੀ ਵੇਖਿਆ ਜੀ ਬਾਈਆਂ ਨਾਲ ਬਿਲਕੁਲ ਜਾਇਜ਼ ਹੀ ਆ, ਕੋਈ ਬਾਹਲਾ ਮੁੱਲ ਨਹੀਂ ਕਰਨਗੇ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਪਿੰਡ ਆਏ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ, ਹੋਰ ਬਹੁਤ ਟਾਈਮ ਹੋ ਗਿਆ ਕੰਮ ਕਰਦੇ ਨੂੰ ਤੁਹਾਨੂੰ?
ਹਾਂਜੀ, ਬਹੁਤ ਟਾਈਮ ਹੋਇਆ, 4-5 ਸਾਲ ਹੋ ਗਏ ਆਪਣਾ ਕੰਮ ਕਰਦੇ।
ਚਲੋ, ਮਈਆਂ ਤੁਹਾਡੇ ਸਾਰੇ ਹੀ ਚੰਗੇ ਵੇ, ਤੇ ਜਿਹੜੇ ਬੰਦੇ ਨੇ ਗੱਲ ਕਹਿਣਾ ਬਾਈ ਦਾ ਰੇਟ ਵੀ ਬਿਲਕੁਲ ਜਾਇਜ਼ ਹੀ ਕਰਦੇ ਆ।
ਹਾਂਜੀ, ਜੀ ਜੀ ਕਰਾਂਗੇ, ਜੇ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆਪਾਂ ਜਾਇਜ਼ ਹੀ ਰੇਟ ਕਰਾਂਗੇ।
ਅੱਛਾ, ਚਲੋ ਚਲੋ, ਬੋਲੋ ਫਿਰ ਐਡਰੈਸ ਬੋਲੋ ਆਪਣਾ।
ਹਾਂਜੀ। ਤੇ ਜ਼ਿਲ੍ਹਾ ਆਪਣਾ ਫਿਰੋਜ਼ਪੁਰ, ਪਿੰਡ ਕਲਾਸ।
ਠੀਕ ਆ।
ਹਾਂਜੀ।
ਨਾਮ ਤੁਹਾਡਾ, ਫੋਨ ਨੰਬਰ?
ਨਾਮ ਮੇਰਾ ਸ਼ੁਭ ਨਾਮ ਹੈ ਜਗਸੀਰ ਸਿੰਘ, ਉਵੇਂ ਜੱਗਾ ਹੀ ਕਹਿੰਦੇ ਆਪਾਂ ਨੂੰ ਪਤਾ।
ਉਹ ਜਗ੍ਹਾ ਹੀ ਕਹਿੰਦੇ। ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਆਪਣਾ?
ਹਾਂਜੀ, ਜੱਗਾ ਹੀ ਕਹਿੰਦੇ। ਇਹ ਇਧਰੋਂ ਆਪਾਂ ਨੂੰ ਸਰਾਂ ਵਾਲੀ ਪੈਂਦਾ, ਲੁਹਾਮ ਤੋਂ ਫਿਰੋਜ਼ਪੁਰ ਰੋਡ ਜਿਹੜਾ ਮੁੱਦਕੀ ਤੋਂ, ਉਹ ਉਹਦੇ ਨਾਲ ਆ।
ਹਾਂਜੀ, ਹਾਂ ਹਾਂ।
ਇਧਰੋਂ ਮੁੱਦਕੀ ਆਪਾਂ ਨੂੰ 8 ਕਿਲੋਮੀਟਰ ਹੈ 9।
ਮੁੱਦਕੀ ਤੋਂ ਕਿੰਨਾ ਪੈ ਗਿਆ? ਇੱਥੋਂ ਫਰੀਦਕੋਟ ਕਿੰਨਾ ਰਹਿ ਗਿਆ?
ਫਰੀਦਕੋਟ 17 ਜੀ, 22 ਫਿਰੋਜ਼ਪੁਰ ਹੈ ਜੀ।
ਠੀਕ, ਵਿਚਾਲੇ ਰਹਿ ਗਿਆ।
ਹਾਂ, ਵਿਚਾਲੇ ਆ ਜੀ।
ਚਲੋ, ਕਿੰਨੀਆਂ ਮਈਆਂ ਸੇਲ ਆ ਵੀਰ ਜੀ?
ਆਪਣੇ ਕੋਲ ਤਿੰਨ ਆ ਜੀ।
ਤਿੰਨ ਮਈਆਂ। ਕਰੀ ਸ਼ੁਰੂ, ਇੱਧਰ ਹੀ ਆਓ ਫਿਰ।
ਕਰੋ ਸ਼ੁਰੂ, ਇੱਧਰੋਂ ਕਰ ਲਓ।
ਇਹ ਆਪਣੇ ਇਲਾਕੇ ਦੇ ਹੀ ਆ?
ਹਾਂਜੀ, ਆਪਣੇ ਇਲਾਕੇ ਦੀਆਂ ਲੋਕਲ।
ਕਿੰਨਾ ਦੁੱਧ ਆ ਬਾਈ ਜੀ ਥੱਲੇ
ਇਹਦੇ 13-14 ਲੀਟਰ ਤਿਆਰ ਆ ਜਮਾ।
ਇਸ ਟਾਈਮ, ਜਿਹੜਾ ਨੈਟ ਦੁੱਧ?
ਹਾਂ, ਜਮਾ ਤਿਆਰ ਆ, ਨੈਟ ਜਮਾ ਜੀ।
ਤੇ ਖੋਲੀਏ ਫਿਰ ਇਹਨੂੰ।
ਹਾਂਜੀ, ਸੂਈ ਨੂੰ ਹੋ ਗਿਆ ਨਾ ਮਹੀਨਾ ਬਾਈ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ? ਆਹ ਬੱਚਾ ਹੈ ਜੀ, ਕੱਟਾ ਕੱਟਾ।
ਹਾਂਜੀ, ਆਹ ਬੱਚਾ ਕੋਹੇ ਨੂਰ ਦਾ ਬੱਚਾ ਕੱਟਾ ਵਾ।
ਲਓ ਜੀ, 13 ਜੋੜੇ ਕੋਲ ਤੋਂ ਤਿਆਰ ਹੈ ਜੀ। ਤੇ ਦੇਖੋ ਸੋਹਣੀ ਝੋਟੀ ਹੈ ਤੇ ਕਾਲੀ ਸ਼ਾਹ ਝੋਟੀ ਹੈ ਨਾਲ, ਬਿਲਕੁਲ ਲੀਟਰ ਵਾਲਾ ਹਨਾ ਜੀ।
ਹਾਂਜੀ, ਲੀਟਰਾਂ ਵਾਲਾ ਜਮਾ ਜਾਇਜ਼ ਜੀ, ਬਹੁਤ ਜ਼ਿਆਦਾ ਵਧੀਆ ਜੀ।
ਚਵਾਪ ਸਮਾਨ ਕਿਵੇਂ ਬਾਈ ਜੀ? ਆ ਜਾਓ ਜੀ,
ਸੀਲ ਸਾਊ ਵੀ ਬਹੁਤ ਜ਼ਿਆਦਾ।
ਬਸ ਠੀਕ ਆ। ਨਹੀਂ ਠੀਕ ਹੈ, ਮੈਂ ਵੀ ਚੰਗੀ ਹੈ, ਦੁੱਧ ਵਾਲੀ ਮੈਂ ਵਾਂ।
ਹਾਂਜੀ, ਮੈਂ ਬਹੁਤ ਕਾਲੀ ਸ਼ਾਹ ਹੈ ਜਮਾ, ਸ਼ਾਹੀ ਸ਼ੂਈ ਬਹੁਤ ਕਾਲੀ ਹੈ।
ਹਾਂਜੀ, ਫਿਰ
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਈਏ, 90 ਦੀ ਵਿਕ ਜੂਗੀ, 87 ਦੀ ਵਿਕ, ਆਪਾਂ 85,000 ਦੀ ਦੇਣੀ ਹੈ।
ਛੋੜ ਕਿੰਨੀ ਕਰੋਗੇ?
ਛੋਟ ਕਰ ਦਾਂਗੇ ਉਹਦੇ ਚੋਂ, 500 ਛੋਟ ਕਰ ਦਾਂਗੇ।
ਕਿੰਨੀ? ਬਸ ਰੇਟ ਤੁਹਾਡਾ ਸਹੀ ਆ,
ਹੋਰ ਤੁਸੀਂ ਦੱਸ ਦਿਓ ਜਿਵੇਂ ਕਹੋ, ਤੁਸੀਂ ਦੱਸ ਦਿਓ ਜਿਵੇਂ ਕਹੋਗੇ ਉਵੇਂ ਇੰਨੇ ਦੀ ਦੇ ਦਾਂਗੇ।
ਆਪੇ ਦੱਸ ਦਿਓ ਤੁਸੀਂ, ਕੋਈ ਨਹੀਂ, ਪਹਿਲੀ ਤੇ ਆਏ ਤੁਹਾਡੇ, ਇੱਕੋ ਹੀ ਗੱਲ ਕਰ ਹੈ।
84 ਦੀ ਦੇ ਦਾਂਗੇ, 84। ਉਹਦੇ 'ਚ ਵੀ ਛੋਟ ਕਰਾਂਗੇ,
ਚਲੋ ਜਾਣ ਦਿਓ ਫਿਰ, ਕਰ ਹੀ ਦਈਏ ਬਸ।
200 ਛੋਟ 84 ਚ, ਬਸ 200 ਛੋਟ ਤਾਂ ਜ਼ਰੂਰੀ।
ਆ ਜਾਓ ਕੋਈ। ਆਹਾ,
ਹਾਂਜੀ, ਇਹ ਤੀਜਾ ਸੂਆ ਸੂਈ ਹੈ।
ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ 11 ਤੋਂ 12 ਦਿਨ ਸੂਈ ਨੂੰ।
ਅੱਛਾ, ਆਹ ਬੱਚਾ ਇਹਦਾ।
ਹਾਂਜੀ, ਡਾਇਮੰਡ ਦਾ ਕੱਟਾ ਮਗਰ,
ਵਾਹ ਜੀ ਵਾਹ, ਕੱਟਾ ਹੀ ਪਿੱਛੇ ਬੜਾ ਸੋਹਣਾ ਹੈ, ਡਾਇਮੰਡ ਦਾ ਕੱਟਾ, ਬਹੁਤ ਸੋਹਣਾ ਕੱਟਾ ਆਇਆ।
ਡਾਇਮੰਡ ਦਾ ਜੀ।
ਤੇ ਬਾਈ ਜੀ ਦੁੱਧ ਕਿੰਨਾ? ਬਿਲਕੁਲ ਜਾਇਜ਼ ਜਿਹੜਾ ਸਹੀ ਹੁਣ ਇਸ ਟਾਈਮ ਹੈਗਾ ਪਲਚ।
ਦੁੱਧ 14 ਲੀਟਰ ਤਿਆਰ ਹੈ ਜੀ ਇਹਦੇ। ਹਾਂਜੀ ਹਾਂਜੀ, 13 ਦੀ ਗਰੰਟੀ ਆਪਣੀ, ਡੱਬੇ ਮਾਰ ਕੇ ਅਗਲੇ ਨੂੰ ਦੋ ਟਾਈਮ ਚਵਾ ਕੇ ਫਿਰ ਦਵਾਂਗੇ।
ਠੀਕ ਆ, ਹਾਂਜੀ, ਪਰ ਜੋ ਮਰਜ਼ੀ ਹੈ, ਮੈਂ ਬਹੁਤ ਚੰਗੀ ਆ।
ਇੱਕ ਟਾਈਮ ਕਹੇ ਨਾ ਕੋਈ ਮੈਂ ਲੈ ਕੇ ਜਾਣੀ ਸ਼ਾਮੀ ਚੋਕੇ, ਨਹੀਂ, ਸੁਬਾਹ ਹੀ ਚਵਾ ਕੇ ਦਵਾਂਗੇ। ਹਾਂਜੀ, ਮੈਂ ਦੋ ਵੀ 16 ਕਿਲੋ ਦੁੱਧ ਦੇ ਦੂਗੀ,
ਤੇ ਖੋਲੋ ਫਿਰ ਇਹਨੂੰ ਵੀ। ਅੱਛਾ, ਲੋ ਜੀ, ਲੋ ਜੀ, ਚੰਗੀ ਮੈਂ ਵਾਂ।
ਲੋਕਲ ਹੀ ਆਈ ਆ।
ਤੇ ਆਹ ਦੇਖੋ ਪਾਈਪਾਂ ਦੇਖੋ ਮੇਰੀਆਂ ਦੁੱਧ ਵਾਲੀਆਂ, ਤੇ ਹੁਣ ਲੇਵਾ ਵੀ ਵੇਖਿਆ ਜੇ ਕਰਾ ਦੇ। ਆਹ ਵੇਖੋ ਚੁਆਪ ਚੂ ਕਿਵੇਂ ਬਾਈ ਜੀ?
ਚਵਾ ਜਮਾਂ ਇੱਕ ਨੰਬਰ ਆ ਵੀਰੇ, ਚਵਾ ਨਹੀਂ ਮਾੜੀ ਹੁੰਦੀ ਕੋਈ ਵੀ।
ਬਿਲਕੁਲ ਵਧੀਆ। ਵਾਹ ਜੀ ਵਾਹ, ਸੋਹਣੀ ਝੋਟੀ ਹੈ ਨਾ। ਠੀਕ ਆ।
ਮਗਰ ਕੱਟਾ ਦੇਖੋ ਜੀ ਕਿੱਡਾ ਸੋਹਣਾ ਹੈ।
ਨਹੀਂ, ਕੱਟਾ ਪਿੱਛੇ ਬਹੁਤ ਸੋਹਣਾ, ਨੀਲੀ ਦਾ ਆ ਗਿਆ ਪਿਓਰ ਕੱਟਾ ਜੀ।
ਆ ਥਣ ਥੁਣ ਵਧੀਆ ਬਣਾ ਲੈਂਦੀ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਇੱਧਰ ਘੁਮਾਇਆ ਜੀ ਮਾੜਾ ਜਿਹਾ। ਆਪ ਹੀ ਚੁਆਈ ਕਰ ਰਹੇ?
ਹਾਂਜੀ, ਆਪ।
ਠੀਕ ਆ। ਧਾਰਾਂ ਫਰਕ ਤਾਂ ਨਹੀਂ ਹੋਊਗਾ?
ਨਾ ਨਾ, ਜਮਾਂ ਨਹੀਂ।
ਇਹਦਾ ਮੁੱਲ?
ਇਹਦਾ ਮੁੱਲ ਵੀ 90 ਜੋ ਮਰਜ਼ੀ ਕਰ ਲਈਏ, 86,000 ਦੀ ਦੇ ਦਾਂਗੇ।
ਇਹ ਵੀ ਇੱਕੋ ਹੀ ਗੱਲ।
85 ਦੀ ਦੇ ਦਾਂਗੇ।
ਹਜ਼ਾਰ ਹੀ ਛੱਡ ਦੋ।
ਹਜ਼ਾਰ ਛੱਡ।
84,000 ਦੀ।
84 ਦੇ ਦਾਂਗੇ।
ਜਾਣ ਦੋ 84।
ਠੀਕ ਹੈ ਜੀ।
ਤੇ ਆਹ ਜੀ?
ਹਾਂਜੀ, ਇਹ ਆਪਣੇ ਘਰ ਦੀ ਹੈ ਜੀ।
ਇਹ ਗੱਭਣ?
ਹਾਂਜੀ, ਗੱਭਣ। ਇਹ 1 ਤਰੀਕ ਨੂੰ ਦਿਨ ਪੂਰੇ ਆ ਜੀ, ਅੱਜ ਦੀ 8 ਹੋ ਗਈ।
ਅੱਛਾ।
ਹਾਂਜੀ, ਦੇਸੀ ਮਹੀਨੇ ਦੇ।
ਅੱਛਾ।
22 ਦਿਨ ਰਹਿੰਦੇ ਆ ਪੂਰੇ ਦੇ।
ਇਹ ਵੀ ਖੋਲੋ ਫਿਰ।
ਹਾਂਜੀ।
ਲੋ ਜੀ, ਇਹ ਦੇਖੋ, ਇਹ ਘਰ ਦੀ ਆ।
14.5 ਕਿਲੋ ਆਪਣੇ ਕੋਲ ਦੁੱਧ ਹਾਂਜੀ।
ਅੱਛਾ, ਇਹ ਮੈਨ ਹੈ? ਪਰ ਨਹੀਂ, ਤੁਹਾਡੇ ਮਹੀਆਂ ਚੰਗੀਆਂ, ਰੇਟ ਵੀ ਬੜਾ ਬੜਾ ਜਾਇਜ਼ ਆ। ਤੋਰੋ ਇਹਨੂੰ ਵੀ। ਲੋ ਜੀ, ਆਹ ਦੇਖੋ, ਸੋਹਣੀ ਮੱਝ ਹੀ ਲਾਓ ਹੁਣ, ਝੋਟੀ ਲਾ ਲਓ, ਮੱਝ ਲਾ ਲਓ, ਸਾਡੇ ਨਾਲ ਮੂੰਹ ਤੇ ਚੜਿਆ ਹੁਣ, ਹਨਾ ਜੀ?
ਹਾਂਜੀ।
ਆਹ ਦੇਖੋ ਜੀ, ਇਹ ਟਾਈਮ ਕਿੰਨਾ ਲੈ ਜੂ?
ਇਹ 22 ਦਿਨ ਪੂਰੇ, ਦਿਨ ਪੂਰੇ ਆ।
ਹਜੇ ਪੂਰਾ 22 ਦਿਨ ਲੈ ਜੂ।
ਹਾਂਜੀ, ਜਮਾਂ ਸਹੀ।
ਇਹਦੀ ਫਿਰ ਕੀਮਤ?
ਇਹਦੀ 75,000 ਕਰ।
ਇਹ 70,000 ਦੀ।
ਦੇ ਦਾਂਗੇ।
ਚਲੋ ਠੀਕ ਆ।
ਠੀਕ ਹੈ।
ਬਸ ਤਿੰਨ ਮਹੀਆਂ ਬਾਈਆਂ ਕੋਲ ਜੀ। ਬਾਕੀ ਰੇਟ ਵੇਖ ਲਓ ਵੀ, ਇਹਦਾ ਬਹੁਤ ਸੋਹਣਾ ਰੇਟ ਆ। ਬਾਕੀ ਇੱਥੇ ਆਓ, ਚੁਆਈ ਕਰਕੇ ਲੈ ਕੇ ਜਾਓ। ਜਿੰਨਾ ਦੁੱਧ ਕਹਿੰਦਾ ਬਾਈ ਉਹਨੇ ਕਹਿੰਦਾ ਉਨਾ ਹੀ ਬਿਲਕੁਲ ਹੋਊਗਾ। ਤੇ ਆ ਜਾਓ, ਇੱਕ ਆ ਮੈਂ ਦਿਖਾਈ ਤੁਹਾਡੇ ਘਰ ਵਾਲੀ।
ਹਾਂਜੀ।
ਇਹ ਘਰ ਦੀ ਹੈ ਜੀ?
ਇਹ ਘਰ ਦੀ ਮੱਝ ਹੈ ਜੀ।
ਤੇ ਆ ਬੱਚਾ ਆ ਗਿਆ ਨਾ?
ਆਹ ਬੱਚਾ ਜੀ।
ਕੱਟੀ ਆ?
ਕੱਟੀ ਹੈ ਮਗਰ।
ਵਾਹ ਜੀ ਵਾਹ। ਬਹੁਤ ਸੋਹਣੀ ਕੱਟੀ ਆ ਨਾ ਨੀਲੀ ਦੀ।
ਹਾਂਜੀ।
ਤੇ ਬਾਈ ਜੀ, ਕਿੰਨਾ ਦੁੱਧ ਆ ਮੈਂਹ ਥੱਲੇ ਦੇ?
ਇਹਦੇ ਹਜੇ ਤਾਂ ਅੱਜ ਹੀ ਦੁੱਧ ਬਣਿਆ, ਇਹ ਹੈਗਾ 10 ਕਿਲੋ।
ਬੋਲਾ ਹੀ ਹੈ ਹਜੇ।
ਬੋਲੇ ਆਉਂਦੀ।
ਮੈਂ 14 15 ਕਿਲੋ ਦੁੱਧ ਕਰਨਾ।
ਹਾਂ, ਕਰ ਜੂਗੀ ਇਹਨਾਂ।
ਇਹ ਤਾਂ ਨਹੀਂ ਵੇਚਣੀ?
ਨਹੀਂ, ਇਹ ਨਹੀਂ ਵੇਚਣੀ।
ਇਹ ਘਰੇ ਰੱਖਣੀ ਹੈ।
ਹਾਂਜੀ।
ਆ ਫਿਰ ਤੁਸੀਂ ਉਹ ਕੱਢਣ ਲੱਗੇ ਨਾ ਫਿਰ।
ਹਾਂਜੀ, ਇਹ ਦੁੱਧ ਨੂੰ ਵੀ ਘਰੇ ਚਾਹੀਦਾ।
ਚਲੋ। ਨਹੀਂ, ਮੈਂਹ ਚੰਗੀ ਹੈ, ਚੰਗੀ ਹੈ। ਦੇਖੋ, ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਹਾਂਜੀ।
ਸਹੀ ਹੈ ਨਾ ਜੀ?
ਸਹੀ ਹੈ ਜੀ, ਸਹੀ।
ਆ ਜਾਓ ਫਿਰ।
ਹਾਂਜੀ।
ਬੋਲੋ ਨੰਬਰ।
ਨੰਬਰ 95014 ਜੀ, 66937।
ਠੀਕ ਹੈ, ਪਿੰਡ ਤੁਹਾਡਾ?
ਪਿੰਡ ਕਲਾਸ ਹੈ, ਜ਼ਿਲ੍ਹਾ ਫਿਰੋਜ਼ਪੁਰ।
ਤਹਿਸੀਲ ਫਿਰੋਜ਼ਪੁਰ।
ਹਾਂ, ਤਹਿਸੀਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।